ਸਪਰਸਰ ਗੱਡੀ ਦੇ ਵਿੱਚ লাশ ਪਈ ਹੈ ਕੀ ਕਾਰਨ ਹੈ ਕੁਝ ਪਤਾ ਲੱਗਿਆ ਹੁਣ ਤੱਕ ਵੀ ਕੌਣ ਹੈ ਇਹ ਜਾਂ ਕਿੱਥੋਂ ਦੀ ਹੈ ਕਿਵੇਂ লাশ ਇਥੇ ਬਰੰਦ ਹੋਈ ਇਹ ਸਾਨੂੰ ਇੱਕ ਕੰਟਰੋਲ ਰੂਮ ਤੋਂ ਤਲਾਹ ਮਿਲੀ ਸੀ ਕਿ ਇੱਥੇ ਇੱਕ ਸਸਪੀਸ਼ੀਅਸ ਹਾਲਾਤ ਦੇ ਵਿੱਚ ਇੱਕ ਗੱਡੀ ਖੜੀ ਆ ਜਿਹਦੇ ਵਿੱਚ ਕੋਈ লাশ ਵਗੈਰਾ ਹੋ ਸਕਦੀ ਹੈ ਜਸਤੇ ਅਸੀਂ ਤੁਰੰਤ ਇੱਥੇ ਆਪਣੀ ਮੈਂ ਆਪਣੀ ਟੀਮ ਸਮੇਤ ਪਹੁੰਚਾ بڑے ਸੀਨੀਅਰ ਅਫਸਰ ਪਹੁੰਚੇ ਆ ਤੇ ਜਦੋਂ ਅਸੀਂ ਸਰਸਰੀ ਤੌਰ ਤੇ ਚੈੱਕ ਕੀਤਾ ਤੇ ਇੱਕ ਸਾਨੂੰ ਇਸ ਦੇ ਵਿੱਚ ਇੱਕ ਲੇਡੀ ਦੀ লাশ ਜਿਹੜੀ ਨਜ਼ਰ ਆ ਰਹੀ ਹੈ ક્રાઈમ સીન ਨੂੰ ਅਸੀਂ ਪ੍ਰਜ਼ਰਵ ਕੀਤਾ ਪਿਆ ਸਾਡੀਆਂ ਜਿਹੜੀਆਂ ਫਰੈਂਸਿਕ ਟੀਮਾਂ ਅਸੀਂ ਬੁલાਇਆ ਪਿਆ ਤੇ ਜਿਹੜੀ ਲਾਸ਼ ਦੀ ਆਈਡੈਂਟੀਫਿਕੇਸ਼ਨ ਆ ਅਸੀਂ ਜਿਹੜੀ ਕਰਨ ਲਈ ਆ ਜਿਹੜੇ ਐਫਰਟਸ ਆ ਜਿਹੜੇ ਉਹ ਅਸੀਂ ਕਰ ਰਹੇ ਹਾਂ ਕੀ ਲੱਗਦਾ ਇਹ ਕਿੰਨੇ ਕੁ ਦਿਨ ਪੁਰਾਣੀ ਲੱਗਦੀ ਹੈ ਦੇਖੋ ਉਹ ਤਾਂ ਹਜੇ ਫਰੈਂਸਿਕ ਟੀਮ ਸਾਡੀ ਆਊਗੀ ਉਹ ਇਹਦਾ ਐਨਾਲਿਸਿਸ ਕਰੂਗੀ ਐਗਜ਼ੈਕਟਲੀ ਤਾਂ ਕੁਝ ਵੀ ਨਹੀਂ ਕਹਿ ਸਕਦੇ ਕਿ ਉਹਨਾਂ ਦੀ ਰਿਪੋਰਟ ਤੋਂ ਬਾਅਦ ਹੀ ਆਪਾਂ ਕਲੀਅਰ ਆਈਡੈਂਟੀਫਿਕੇਸ਼ਨ ਦੇ ਵਿੱਚ ਕੋਈ ਪਤਾ ਲੱਗੇ ਗੱਡੀ ਕਿੱਥੋਂ ਦੀ ਹੈ ਜਾਂ ਇਹ हां वो नंबर असी ਪਾ ਕੇ ਉਹੀ ਆਇਡੈਂਟੀਫਾਈ ਕਰ ਰਹੇ ਆ ਅਜੇ ਸਾਡੇ ਆਇਡੈਂਟੀਫਿਕੇਸ਼ਨ ਸੰਬੰਧੀ ਜਿਹੜੇ ਐਫਰਟਸ ਚੱਲ ਰਹੇ ਆ ਤੇ ਜਦੋਂ ਆਇਡੈਂਟੀਫਾਈ ਹੋ ਗਈ ਤਾਂ ਆਪ ਜੀ ਨੂੰ ਜਿਹੜੀ ਅਸੀਂ ਇਨਫੋਰਮ ਕਰ ਦਾਂਗੇ ਕਿ ਕੀ ਮਾਮਲਾ ਦਰਜ ਕਰ ਲਿਆ ਕਿਸੇ ਦੇ ਨਹੀਂ ਹਜੇ ਤਾਂ ਫਿਲਹਾਲ ਫਿਲਹਾਲ ਸਾਡੀ ਫ੍ਰੈਂਸਿਕ ਟੀਮ ਚੋਂ ਕ੍ਰਾਈਮ ਸੀਨ ਨੂੰ ਪ੍ਰਦਰੂ ਕੀਤਾ ਵਿਆ ਅਸੀਂ ਤੇ ਉਸ ਤੋਂ ਬਾਅਦ ਆਇਡੈਂਟੀਫਾਈ ਕਰਨ ਲਈ ਇਹਨੂੰ ਅਸੀਂ ਮੋਰਚਰੀ ਦੇ ਵਿੱਚ ਰਖਾਵਾਂਗੇ ਤੇ ਇੰਸਪੈਕਟਰ ਸਾਹਿਬ ਇਹ ਰੀਸ਼ ਦੀ ਜਿਹੜੀ ਆ ਪਾਰਕਿੰਗ ਇਸ ਪਾਰਕਿੰਗ ਦੇ ਵਿੱਚ ਜਦੋਂ ਵੀ ਗੱਡੀ ਲੱਗਦੀ ਉਹਦੀ ਕੋ ਪਰਚੀ ਕੱਟੀ ਜਾਂਦੀ ਹੋਊਗੀ ਬਿਲਕੁਲ ਕੱਟੀ ਵੀ ਆ ਜੀ ਇੱਥੇ ਸੀਸੀਟੀਵੀ ਕੈਮਰੇ ਲੱਗੇ ਆ ਕੈਮਰੇ ਅਸੀਂ ਖੰਗਾਲ ਰਹੇ ਆ ਤੇ ਬਾਕੀ ਜਿਹੜੀ ਪ੍ਰੀਮੀਅਮ ਨੇ ਇਨਵੈਸਟੀਗੇਸ਼ਨ ਆ ਉਹ ਤੋਂ ਸਾਨੂੰ ਅਜੇ ਤੱਕ ਇਹੀ ਚੀਜ਼ ਪਤਾ ਲੱਗੀ ਵੀ ਇਹ ਜਿਹੜੀ ਡੈੱਡ ਬੋਡੀ ਇੱਥੋਂ ਜਿਹੜੀ ਹੈਗੀ ਆ ਉਹ ਸਾਨੂੰ ਮਿਲੀ ਆ ਕਾਰ ਦਾ ਨੰਬਰ ਅਸੀਂ ਆਲਮੋਸਟ ਟ੍ਰੇਸ ਕਰ ਲਿਆ ਟੀਮਾਂ ਅਸੀਂ ਬਣਾਤੀਆਂ ਕੋਈ ਇਹਨਾਂ ਨੂੰ ਪੁੱਛ-ਕਿਛ ਕਰ ਰਹੇ ਹੋ ਕਿ ਤੁਸੀਂ ਚੈਕਿੰਗ ਕਿਉਂ ਨਹੀਂ ਕੀਤੀ ਇਸ ਗੱਡੀ ਖੜੀ ਹੈ ਨਹੀਂ ਚੱਲ ਰਹੀ ਹੈ ਇਹਨਾਂ ਨੂੰ ਸਾਰੇ ਏਮਪਲਾਈਜ਼ ਨੂੰ ਅਸੀਂ ਬੁਲਾਇਆ ਹੋਇਆ ਸਮਨ ਕੀਤਾ ਹੋਇਆ ਇੱਥੇ ਬਾਹਰ ਤੇ ਸਾਡੇ ਮੁਲਾਜ਼ਮਾਂ ਜਿਹੜੇ ਸਾਡੇ ਸੀਨੀਅਰ ਅਫਸਰ ਵੀ ਇਹਨਾਂ ਤੋਂ ਪੁੱਛਗਿਛ ਕਰ ਰਹੇ ਆ